ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਜੋ ਕਿ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਤੇ ਵਿਵਾਦ ਲਗਾਤਾਰ ਜਾਰੀ ਹੈ। ਸਰਕਾਰ ਦੇ ਵੱਖਰੇ ਸਮਾਗਮਾਂ ਤੇ SGPC ਨੇ ਸਵਾਲ ਚੁੱਕੇ ਨੇ। SGPC ਦੇ ਪ੍ਰਧਾਨ harjinder singh dhami ਦਾ ਕਹਿਣਾ ਹੈ ਕਿ ਧਾਰਮਿਕ ਮਾਮਲਿਆਂ ਤੋਂ ਸਰਕਾਰ ਦੂਰ ਰਹੇ, ਵੱਖਰੇ ਸਮਾਗਮਾਂ ਦੇ ਨਾਲ ਫੁੱਟ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਸਰਕਾਰ ਸਹਿਯੋਗੀ ਭੂਮਿਕਾ ਨਿਭਾਏ। ਮੰਤਰੀ ਹਰਜੋਤ ਬੈਂਸ ਨੇ ਬਿਨਾਂ ਕਿਸੇ ਦਾ ਨਾਮ ਲਏ ਮੂਸੇਵਾਲੇ ਦੇ ਗੀਤ ਦੇ ਜ਼ਰੀਏ ਪਲਟਵਾਰ ਵੀ ਕੀਤਾ ਹੈ। ਦਰਅਸਲ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਸਮਾਗਮ ਕਰਨ ਦਾ ਐਲਾਨ ਕੀਤਾ ਹੈ। 19 ਤੋਂ 25 ਨਵੰਬਰ ਤੱਕ ਸਮਾਗਮ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਹੋਵੇਗਾ। ਸਰਕਾਰ ਦੇ ਮੁਤਾਬਿਕ 4 ਯਾਤਰਾਵਾਂ ਅਨੰਦਪੁਰ ਸਾਹਿਬ ਪਹੁੰਚਣਗੀਆਂ। ਸੀਐਮ ਮਾਨ ਜੰਮੂ ਤੋਂ ਯਾਤਰਾ ਦੀ ਸ਼ੁਰੂਆਤ ਕਰਨਗੇ, ਜੋ ਕਿ ਪੂਰਾ ਸਰਕਾਰ ਦੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਹੈ। ਪਰ ਇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਜਾ ਰਹੇ ਨੇ। SGPC ਪ੍ਰਧਾਨ harjinder singh dhami ਨੇ ਅੱਜ ਮੁੜ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਤੇ ਸਰਕਾਰ ਦੇ ਵੱਖਰੇ ਸਮਾਗਮਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। harjinder singh dhami ਦਾ ਕਹਿਣਾ ਹੈ ਕਿ ਧਾਰਮਿਕ ਮਾਮਲਿਆਂ ਤੋਂ ਸਰਕਾਰ ਦੂਰ ਰਹੇ, ਵੱਖਰੇ ਸਮਾਗਮਾਂ ਦੇ ਨਾਲ ਫੁੱਟ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਸਰਕਾਰ ਸਹਿਯੋਗੀ ਭੂਮਿਕਾ ਨਿਭਾਏ। ਮੰਤਰੀ ਹਰਜੋਤ ਬੈਂਸ ਦੇ ਵੱਲੋਂ ਵੀ ਬਿਨਾਂ ਕਿਸੇ ਦਾ ਨਾਮ ਲਏ ਮੂਸੇਵਾਲਾ ਦੇ ਗੀਤ ਦੇ ਜ਼ਰੀਏ ਪਲਟਵਾਰ ਵੀ ਕੀਤਾ, ਕਿਉਂਕਿ ਸਰਕਾਰ ਦੇ ਵੱਲੋਂ ਪਹਿਲਾਂ ਹੀ ਪੂਰਾ ਪ੍ਰੋਗਰਾਮ ਉਲੀਕਿਆ ਗਿਆ, ਪਰ SGPC ਨੇ ਸਵਾਲ ਚੁੱਕੇ ਨੇ।
ਚੇਤਾ ਰਹੂਗਾ ਜੀ ਭਈ ਆਹ ਜਿਹੜੇ 2025 ਦੇ ਵਿੱਚ ਸਰਕਾਰ ਨੇ ਸ਼ਤਾਬਦੀ ਨੂੰ ਸਮਰਪਿਤ ਕੀ ਕੀਤਾ ਸੀ, ਤੇ ਧਾਰਮਿਕ ਸਮਾਗਮ ਤਾਂ ਅਸੀਂ ਆਪ ਕਰ ਰਹੇ ਹਾਂ।
ਸੀਐਮ ਸਾਹਿਬ ਆ ਰਹੇ ਨੇ, ਤੁਸੀਂ ਮੁਲਾਕਾਤ ਕਰੋਗੇ ਉਹਨਾਂ ਦੇ ਨਾਲ, ਇਹ ਮੁੱਦਾ ਰੱਖੋਗੇ ਜੀ ਉਹਦੇ ਨਾਲ? ਕਿਉਂਕਿ ਅਸੀਂ ਤਾਂ ਚਲੋ ਸਵਾਲ ਪੁੱਛਾਂਗੇ, ਤੁਸੀਂ ਵੀ ਮੁੱਦਾ ਰੱਖੋਗੇ ਇਹ?
ਚਲੋ ਬੇਨਤੀ ਇਹ ਆ, ਜਿਹੜੀ ਹਾਲੇ ਗੱਲ ਹੋਣੀ ਉਹਦਾ ਮੈਂ ਹੁਣੇ ਕੀ ਤੁਹਾਨੂੰ ਜਵਾਬ ਦੇ ਦਿਆਂ, ਪਰ ਆ ਰਹੇ ਹੋ ਇੱਥੇ ਨੂੰ, ਜੇ ਮਿਲਣਗੇ ਉਹਲੇ ਬੈਠ ਕੇ ਕੋਈ ਵਿਚਾਰਾਂ ਕਰਾਂਗੇ ਕੋਈ ਨਾ ਕੋਈ।
ਪ੍ਰਧਾਨ ਜੀ, ਸ਼ਤਾਬਦੀਆਂ ਪਿਛਲੇ ਸਮੇਂ ਵੀ ਮਨਾਈਆਂ ਗਈਆਂ, ਕਦੇ ਵੀ ਸ਼੍ਰੋਮਣੀ ਕਮੇਟੀ ਨੇ ਇਹ ਨਹੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਚੱਲਦੀ ਪਈ ਹੈ ਜਾਂ ਸੈਂਟਰ 'ਚ ਕਿਹੜੀ ਸਰਕਾਰ ਚੱਲਦੀ ਆ। ਰਾਸ਼ਟਰਪਤੀ ਤੱਕ ਖੁੱਲ੍ਹੇ ਸੱਦੇ ਦਿੱਤੇ ਜਾਂਦੇ ਨੇ, ਸਾਰਿਆਂ ਨੇ ਆ ਕੇ ਸ਼ਮੂਲੀਅਤ ਵੀ ਕੀਤੀ ਆ, ਸਟੇਜਾਂ ਦੇ ਉੱਤੇ ਵੀ ਉਹਨਾਂ ਨੂੰ ਮਾਨ ਸਨਮਾਨ ਪੂਰਾ ਦਿੱਤਾ ਗਿਆ, ਪਰ ਆਮ ਆਦਮੀ ਪਾਰਟੀ ਨੂੰ ਕੀ ਲੱਗਦਾ ਕਿ ਸਾਨੂੰ ਇੱਥੇ ਮਾਨ ਸਨਮਾਨ ਨਹੀਂ ਮਿਲਣਾ?
ਦੇਖੋ, ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ, ਹੁਣ ਵੀ ਕਹਿੰਦਾ, ਕਈ ਵਾਰੀ ਇੱਕ ਦੁੱਕੜ ਵਾਰੀ ਕਾਂਗਰਸ ਨੇ ਵੀ ਯਤਨ ਕੀਤਾ ਸੀ, ਪਰ ਫਿਰ ਪਿੱਛੇ ਨੂੰ ਮੁੜ ਗਏ, ਕਿਉਂਕਿ ਖਾਲਸੇ ਪੰਥ ਦੀਆਂ ਰਵਾਇਤਾਂ ਆ ਤੇ ਰਵਾਇਤਾਂ ਜਿਹੜੀਆਂ ਆ ਉਹ ਸਾਡੀਆਂ ਅੱਜ ਵੀ ਚੱਲ ਰਹੀਆਂ, ਪਿਰਤਾਂ ਸਾਡੀਆਂ ਅੱਜ ਵੀ ਚੱਲ ਰਹੀਆਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਹੀ ਰਹੀ ਤੇ ਤੁਹਾਨੂੰ ਅਸੀਂ ਸ਼ਮੂਲੀਅਤ ਕਰ ਲਏ, ਉਦਾਂ ਵੀ ਆਉਣਾ ਹੀ ਆ, ਕਹਿਣਾ ਹੀ ਆ ਸਾਰਿਆਂ ਨੂੰ। ਅਸੀਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ, ਰਾਸ਼ਟਰਪਤੀ ਨੂੰ ਵੀ ਤੇ ਸਾਰਿਆਂ ਨੂੰ, ਬਾਕੀਆਂ ਨੂੰ ਵੀ ਅਸੀਂ ਪਹਿਲਾਂ ਵੀ ਮੈਂ ਉਦੋਂ ਪ੍ਰੈਸ ਕਾਨਫਰੰਸ ਸਾਂਝੀ ਜਿੱਦਣ ਕੀਤੀ ਸੀ, ਉਦੋਂ ਕਿਹਾ ਸੀ ਅਸੀਂ ਸਾਰਿਆਂ ਨੂੰ ਖੁੱਲ੍ਹਾ ਹੀ ਨਿਉਂਦਾ ਦਿੰਦੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਕ ਲਈ ਆਪਣੇ ਸੀਸ ਦਾ ਬਲੀਦਾਨ ਕੀਤਾ ਸੀ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦੇ ਵਿੱਚ ਵੱਡੇ ਪੱਧਰ ਤੇ ਆ ਕੇ ਸ਼ਮੂਲੀਅਤ ਕਰਨ।
ਇੱਕ ਜੀ ਪਾਕਿਸਤਾਨ ਜੱਥਾ ਜਾਣਾ ਸੀਗਾ, ਉਸ ਤੇ ਕੋਈ ਰੋਕ ਲਗਾਈ ਗਈ ਹੈ ਗ੍ਰਹਿ ਮੰਤਰਾਲੇ ਵੱਲੋਂ? ਇਹ ਸੁਣਨ ਚ ਆਇਆ ਜੀ ਇਹ, ਕਿਉਂਕਿ ਹਰਿਆਣਾ ਕਮੇਟੀ ਤੇ ਰੋਕ ਲਗਾ ਦਿੱਤੀ ਹੈ ਜਿਹੜੇ।
ਦੇਖੋ, ਜ਼ਿਲ੍ਹੇ ਪਿੱਛੇ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਜਾਣਾ ਸੀ ਤੇ ਸਾਨੂੰ ਵੀਜ਼ੇ ਵੀ ਲੱਗ ਗਏ ਸੀ, ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਅਸੀਂ ਆਪਣੇ ਤੌਰ ਤੇ ਪਾਸਪੋਰਟ ਤਾਂ ਮੰਗੇ, ਜੇ ਸਰਕਾਰ ਨਹੀਂ ਇਜਾਜ਼ਤ ਦਊਗੀ ਤੇ ਫਿਰ ਨੈਚੁਰਲੀ ਫਿਰ ਜਥਾ ਨਹੀਂ ਜਾਊਗਾ।
ਪ੍ਰਧਾਨ ਜੀ, ਇੱਕ ਬੀਬੀ ਕਿਰਨਜੋਤ ਕੌਰ ਨੇ ਹੁਣੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਮਰੀਕ ਸਿੰਘ ਵਲਟੋਹਾ ਦੇ ਇਲਾਕੇ ਦੇ ਵਿੱਚ ਕੋਈ ਗੁਰਦੁਆਰਿਆਂ 'ਚ ਸਮਾਗਮ ਰੱਖੇ ਗਏ ਸੀ, ਕਿਉਂਕਿ ਉੱਥੇ ਧਰਮ ਪਰਿਵਰਤਨ ਬੜਾ ਹੋ ਰਿਹਾ ਤੇ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਪ੍ਰਚਾਰਕਾਂ ਦੀਆਂ ਡਿਊਟੀਆਂ ਲਗਾਈਆਂ ਸੀ, ਉਹਨੂੰ ਰੱਦ ਕਰ ਦਿੱਤਾ।
ਦੇਖੋ, ਉਹ ਭੈਣ ਹੀ ਆ ਸਾਡੀ, ਸਤਿਕਾਰਯੋਗ ਆ ਸਾਡੇ, ਕਿਉਂਕਿ ਸ਼ਤਾਬਦੀ ਦੇ ਸਾਰੇ ਜਿਹੜੇ ਸਮਾਗਮ ਸ਼ੁਰੂ ਹੋ ਗਏ ਆ। ਅਸੀਂ ਇੱਕ ਹਲਕੇ 'ਚ ਨਹੀਂ, ਸਾਰਿਆਂ ਹਲਕਿਆਂ ਦੇ ਵਿੱਚੋਂ ਜਿਹੜੇ ਪ੍ਰਚਾਰਕ ਆ ਉਹ ਕੁਝ ਹੰਡਿਆਏ ਡਿਪਿਊਟ ਕੀਤੇ, ਕੁਝ ਬਾਬੇ ਬਕਾਲੇ ਡਿਪਿਊਟ ਕੀਤੇ ਆ। ਤੇ ਮੈਂ, ਤੁਸੀਂ ਜਾਣਦੇ ਆ, 4 ਸਾਲ ਮੈਨੂੰ ਹੋ ਗਏ ਆ, ਮੈਂ ਕਦੇ ਇਦਾਂ ਦੀ ਭਾਵਨਾ ਨਹੀਂ ਕਦੇ ਰੱਖੀ।
ਪ੍ਰਧਾਨ ਜੀ, ਪੰਜ ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕੀਤਾ ਜਾਊਗਾ।
ਮੇਰੇ ਕੋਲ ਹਾਲੇ ਕੋਈ ਇਨਫੋਰਮੇਸ਼ਨ ਨਹੀਂ।
ਜੇਕਰ ਉਹ ਮੰਗ ਕਰਦੇ ਆ ਤਾਂ ਕੀ ਉਹਨਾਂ ਨੂੰ ਜਗ੍ਹਾ ਦਿੱਤੀ ਜਾਏਗੀ, ਸਥਾਨ ਦਿੱਤਾ ਜਾਏਗਾ?
ਕੋਈ ਨਹੀਂ, ਜਿੱਲੇ ਗੱਲ ਹੋਊਗੀ ਫਿਰ ਉਦੋਂ ਕਰਾਂਗੇ। ਹੁਣ ਹਾਲੇ ਐਡਵਾਂਸ ਹੈ, ਆਪਾਂ ਗੱਲਾਂ ਜਿਹੜੀਆਂ ਕਰੀ ਜਾਈਏ ਚੰਗੀ ਨਹੀਂ ਲੱਗਦੀ ਗੱਲ।
ਸ਼੍ਰੋਮਣੀ ਕਮੇਟੀ ਵੱਲੋਂ ਪਹਿਲਾਂ ਵੀ ਸਰਕਾਰ ਨੂੰ ਅਪੀਲ ਕੀਤੀ ਸੀ, ਅੱਜ ਵੀ ਆਪ ਜੀ ਨੇ ਕੀਤੀ, ਕੱਲ੍ਹ ਸਟੇਟਮੈਂਟ ਵੀ ਦਿੱਤੀ ਸੀ ਕਿ ਸ਼੍ਰੋਮਣੀ ਕਮੇਟੀ ਜਿਹੜੀ ਆ ਪੰਥਕ ਸੰਸਥਾ ਵਾ, ਸਾਰੇ ਧਾਰਮਿਕ ਸਮਾਗਮ ਸ਼ਤਾਬਦੀਆਂ ਨਹੀਂ ਮਨਾਉਣੀਆਂ ਚਾਹੀਦੀਆਂ, ਸਰਕਾਰ ਸਹਿਯੋਗ ਦੇਵੇ। ਜੇ ਉਹ ਟਕਰਾਅ ਦੇ ਉੱਤੇ ਆ ਕੇ ਸੇਮ ਪੈਰਲਲ 23, 24, 25 ਨਵੰਬਰ ਨੂੰ ਸਮਾਗਮ ਰੱਖ ਰਹੀ ਸਰਕਾਰ, ਕੀ ਇਹ ਮਾਮਲਾ ਅਕਾਲ ਤਖਤ ਸਾਹਿਬ ਤੇ ਵੀ ਲਿਜਾਇਆ ਜਾ ਸਕਦਾ?
ਦੇਖੋ, ਗੱਲ ਇਹ ਆ, ਡੈਮੋਕ੍ਰੇਸੀ ਲੋਕਤੰਤਰ ਆ।
ਇੱਕ ਮਿੰਟ ਖਲੋ ਜਾਓ, ਉਹ ਮੱਛੀ ਦੇ ਆਉਂਦੇ।
ਜੇ ਸਰਕਾਰ ਆਪਣੇ ਆਪ ਨੂੰ ਕਲੇਮ ਕਰਦੀ ਆ ਵੀ ਅਸੀਂ 92 ਜਿੱਤ ਕੇ ਤੇ ਪੰਜਾਬ ਦੀ ਸਰਕਾਰ ਚਲਾ ਰਹੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 185 ਮੈਂਬਰ ਆ, 5 ਕੋਆਪਟਡ ਮੈਂਬਰ ਆ। ਇਹ ਕਿਸ ਕੰਮ ਲਈ ਚੁਣੇ ਜਾਂਦੇ? ਇਹਨਾਂ ਕੰਮਾਂ ਲਈ ਚੁਣੇ ਜਾਂਦੇ। ਮੈਂ ਤਾਂ ਹੀ ਤਾਂ ਕਹਿੰਦਾ ਸਰੀਕਾ ਨਾ ਪਾਲੋ, ਸਰਕਾਰ ਆਪਣੇ ਕੰਮ ਕਰੇ, ਸ਼੍ਰੋਮਣੀ ਕਮੇਟੀ ਸਮਰੱਥ ਆ, ਇਹਨੂੰ ਆਪਣੇ ਕੰਮ ਕਰਨ।
ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਹੈ ਜੀ ਇਹ, ਕਿਉਂਕਿ 27 ਵੀ ਲਾਗੇ ਨੇੜੇ ਲੱਗ ਗਈ ਹੈ, 6 ਮਹੀਨੇ ਬਾਅਦ ਹੋਰ ਅਸੀਂ ਕਹਿ ਲਈਏ ਸਾਲ ਬਾਅਦ ਚੋਣ ਜਾਬਤਾ ਲੱਗ ਜਾਣਾ ਹੈ, ਨਵੰਬਰ ਦੇ ਵਿੱਚ ਸ਼ਤਾਬਦੀਆਂ ਨੇ, ਲੱਗਦਾ ਕਿ ਸਿਆਸੀ ਲਾਹਾ ਲੈ ਰਹੇ ਨੇ?
ਇਹ ਹਰਜੋਤ ਬੈਂਸ ਉਹਨਾਂ ਨੂੰ ਜਿਹੜੇ ਪ੍ਰੈਸ ਕਾਨਫਰੰਸ ਕਰਨਗੇ ਦੁਬਾਰਾ, ਉਦੋਂ ਤੁਸੀਂ ਸਵਾਲ ਕਰਿਓ।
ਇੱਕ ਆਖਰੀ ਸਵਾਲ ਹੈ ਕਿ ਜਿਹੜਾ ਕੋਈ ਗੈਰ ਸਿੱਖ ਹੈ, ਜਿਹਨੇ ਕੋਈ ਦਾੜਾ ਨਹੀਂ ਪ੍ਰਕਾਸ਼ਿਆ ਹੋਇਆ ਜਾਂ ਜਿਹਨੇ ਕੋਈ ਅੰਮ੍ਰਿਤ ਨਹੀਂ ਛਕਿਆ ਹੋਇਆ, ਕਿ ਉਹ ਧਰਮ ਦੇ ਵਿੱਚ ਕੋਈ ਦਖਲ ਨਹੀਂ ਦੇ ਸਕਦਾ? ਕਿਉਂਕਿ ਗੜਗੱਜ ਸਾਹਿਬ ਨੇ ਅੱਜ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿਹਾ ਕਿ ਪਹਿਲਾਂ ਅੰਮ੍ਰਿਤ ਛਕਣ, ਸਿੱਖੀ ਵਾਲੇ ਬਾਣੇ ਵਾਲੇ ਬਣਨ, ਫਿਰ ਆ ਕੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣ।
ਦੇਖੋ,
ਇਹ ਥੋੜਾ ਕਲੈਰੀਫਾਈ ਕਰ ਦਿਓ ਪਲੀਜ਼।
ਦੋ ਤਰ੍ਹਾਂ ਹੁੰਦੀਆਂ, ਇੱਕ ਆਪਾਂ ਸਹਿਜਧਾਰੀ ਸਿੱਖ ਆ, ਇੱਕ ਅੰਮ੍ਰਿਤਧਾਰੀ ਸਿੱਖ ਆ।
ਜੀ।
ਜਿਹੜਾ ਲੀਡ ਕਰਨਾ ਹੁੰਦਾ ਖਾਲਸਾ ਪੰਥ ਦੇ ਕੁਝ ਅਦਾਰਿਆਂ ਨੂੰ, ਉਹ ਅੰਮ੍ਰਿਤਧਾਰੀ ਇੱਕ ਮਰਿਆਦਾ ਆ ਸਾਡੀ ਸਿੱਖ ਪੰਥ ਦੀ, ਤੇ ਜਿਹੜਾ ਸਹਿਜਧਾਰੀ ਆ, ਸ਼ਮੂਲੀਅਤ ਤਾਂ ਕੋਈ ਵੀ ਕਰ ਸਕਦਾ, ਸ਼ਮੂਲੀਅਤ ਦਾ ਨਹੀਂ ਕੋਈ ਮਸਲਾ। ਗੱਲ ਜਿਹੜੇ ਕਿਸੇ ਨੇ ਲੀਡ ਕਰਨਾ ਆ, ਉਸ ਵੇਲੇ ਉਹ ਲੀਡ ਕਰਨ ਵਾਲਾ ਅੰਮ੍ਰਿਤਧਾਰੀ ਹੋਣਾ ਚਾਹੀਦਾ, ਰਹਿਤਵਾਨ ਹੋਣਾ ਚਾਹੀਦਾ, ਸਾਰਿਆਂ ਪੱਖਾਂ ਤੋਂ ਸੰਪੂਰਨ ਚਾਹੀਦਾ।
ਪ੍ਰਧਾਨ ਜੀ, ਪੰਜਾਬ ਸਰਕਾਰ ਧਮਕੀ ਦੇਣ ਵਾਲਿਆਂ ਦਾ ਤਾਂ ਹਾਲੇ ਤੱਕ ਪਤਾ ਨਹੀਂ ਲਾ ਸਕੀ ਤੇ ਸ਼ਤਾਬਦੀ ਸਮਾਗਮ ਮਨਾਉਣ ਨੂੰ ਬਹੁਤ ਕਾਹਲੀ ਹੈ ਜੀ।
ਚਲੋ, ਅਸੀਂ ਤਾਂ ਯਤਨ ਕਰਦੇ ਹਾਂ ਜੀ, ਇਹਦਾ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਹਾਂ ਵੀ ਆਹ ਰੋਜ਼ ਦੀ ਰੋਜ਼ ਈਮੇਲਾਂ ਆਉਂਦੀਆਂ ਤੇ ਆ ਕੇ ਭਾਈ ਆਪਣੇ ਤੁਸੀਂ ਸਾਰੇ ਉਹਦਾ ਪਤਾ ਕਰਕੇ ਦੱਸੋ। ਬਹੁਤ ਬਹੁਤ ਧੰਨਵਾਦ।
ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjinder singh dhami ਪ੍ਰੈਸ ਕਾਨਫਰੰਸ ਕਰ ਰਹੇ ਸਨ। ਇਸ ਦੌਰਾਨ ਉਹਨਾਂ ਦੇ ਵੱਲੋਂ ਸਰਕਾਰ ਦੇ ਵੱਖਰੇ ਸਮਾਗਮਾਂ ਨੂੰ ਲੈ ਕੇ SGPC ਦੇ ਵੱਲੋਂ ਸਵਾਲ ਚੁੱਕੇ ਗਏ। ਉਹਨਾਂ ਦਾ ਕਹਿਣਾ ਹੈ ਕਿ ਧਾਰਮਿਕ ਮਾਮਲਿਆਂ ਤੋਂ ਸਰਕਾਰ ਦੂਰ ਰਹੇ ਹੈ, ਤਾਕੀਦ ਕੀਤੀ ਗਈ ਹੈ। ਧਾਰਮਿਕ ਪ੍ਰਬੰਧ ਸਰਕਾਰ ਦਾ ਕੰਮ ਨਹੀਂ ਹੈ, ਟਕਰਾਅ ਦੀ ਸਥਿਤੀ ਨਾ ਪੈਦਾ ਕੀਤੀ ਜਾਵੇ। harjinder singh dhami ਨੇ ਕਿਹਾ ਕਿ ਵੱਖਰੇ ਸਮਾਗਮਾਂ ਦੇ ਨਾਲ ਫੁੱਟ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਸਰਕਾਰ ਸਹਿਯੋਗੀ ਭੂਮਿਕਾ ਨਿਭਾਏ, ਸਮਾਗਮ ਰਲ ਕੇ ਮਨਾਏ ਜਾਣ। ਦਰਅਸਲ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਸਰਕਾਰ ਨੇ ਅਨੰਦਪੁਰ ਸਾਹਿਬ ਦੇ ਵਿੱਚ ਵੱਡਾ ਸਮਾਗਮ ਕਰਨ ਦਾ ਜੋ ਕਿ ਐਲਾਨ ਕੀਤਾ ਹੋਇਆ। 19 ਤੋਂ 25 ਨਵੰਬਰ ਤੱਕ ਜੋ ਸਮਾਗਮ ਕੀਤੇ ਜਾਣਗੇ, ਪੂਰੀ ਰੂਪਰੇਖਾ ਉਲੀਕੀ ਗਈ ਹੈ ਇਹਨਾਂ ਪ੍ਰੋਗਰਾਮਾਂ ਦੀ। ਲਾਈਟ ਐਂਡ ਸਾਊਂਡ ਸ਼ੋਅ ਹੋਵੇਗਾ। ਸਰਕਾਰ ਦੇ ਮੁਤਾਬਿਕ 4 ਯਾਤਰਾਵਾਂ ਅਨੰਦਪੁਰ ਸਾਹਿਬ ਪਹੁੰਚਣਗੀਆਂ। ਸੀਐਮ ਮਾਨ ਜੰਮੂ ਤੋਂ ਯਾਤਰਾ ਦੀ ਸ਼ੁਰੂਆਤ ਕਰਨਗੇ। ਇਹ ਪੂਰਾ ਪ੍ਰੋਗਰਾਮ ਜੋ ਕਿ ਸਰਕਾਰ ਦੇ ਵੱਲੋਂ ਉਲੀਕਿਆ ਗਿਆ। ਪਰ ਦੂਜੇ ਪਾਸੇ ਜੋ ਸਿੱਖਾਂ ਦੀ ਸਿਰਮੌਰ ਸੰਸਥਾ ਹੈ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦੇ ਵੱਲੋਂ ਸਰਕਾਰ ਦੇ ਵੱਖਰੇ ਸਮਾਗਮਾਂ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। SGPC ਦੇ ਪ੍ਰਧਾਨ harjinder singh dhami ਦਾ ਕਹਿਣਾ ਹੈ ਕਿ ਧਾਰਮਿਕ ਮਾਮਲਿਆਂ ਤੋਂ ਸਰਕਾਰ ਦੂਰ ਰਹੇ, ਧਾਰਮਿਕ ਪ੍ਰਬੰਧ ਸਰਕਾਰ ਦਾ ਕੰਮ ਨਹੀਂ ਹੈ, ਟਕਰਾਅ ਦੀ ਸਥਿਤੀ ਨਾ ਪੈਦਾ ਕੀਤੀ ਜਾਵੇ। ਵੱਖਰੇ ਸਮਾਗਮਾਂ ਦੇ ਨਾਲ ਫੁੱਟ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਦਰਅਸਲ ਇਸੇ ਸਾਲ ਹੀ ਨਵੰਬਰ ਦੇ ਮਹੀਨੇ ਦੇ ਵਿੱਚ 25 ਨਵੰਬਰ ਨੂੰ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾਣੀ ਹੈ।
ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ, ਈਵਨ ਮੈਂ ਅਨੰਦਪੁਰ ਸਾਹਿਬ ਵੀ ਥੋੜੇ ਦਿਨ ਪਹਿਲਾਂ ਗਿਆ ਸੀ ਤੇ ਉਦਣ ਵੀ ਉੱਥੇ ਕਿਹਾ ਸੀ ਕਿ ਅਸੀਂ ਸਾਰੀਆਂ ਸਰਕਾਰਾਂ ਨੂੰ, ਚਾਹੇ ਸੈਂਟਰ ਦੀਆਂ ਤੇ ਚਾਹੇ ਪੰਜਾਬ ਤੇ ਬਾਕੀ ਸਟੇਟਾਂ ਦੀਆਂ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿਆਂਗੇ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਸ਼ਤਾਬਦੀਆਂ ਮਨਾਉਣੀਆਂ। ਤੇ ਕੱਲ ਬੈਂਸ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ, ਜੋ ਪੈਟਰਨ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਉਲੀਕੇ ਸੀ, ਉਹ ਪ੍ਰੋਗਰਾਮ ਉਹਨਾਂ ਨੇ ਉਲੀਕੇ ਆ। ਇਹ ਮੈਂ ਈਰਖਾ ਦੇ ਵੱਸ ਨਹੀਂ ਕੋਈ ਵੀ ਗੱਲ ਕਹਿ ਰਿਹਾ, ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ। ਇਹ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਵੱਡਾ ਸਮਾਗਮ ਅੰਮ੍ਰਿਤ ਸੰਚਾਰ ਦੇ ਰੂਪ ਵਿੱਚ, ਗੁਰਮਤਿ ਸਮਾਗਮ ਦੇ ਰੂਪ ਵਿੱਚ, ਤੇ ਬਾਬਾ ਬਕਾਲਾ ਸਾਹਿਬ, ਜਿੱਥੇ ਸਤਿਗੁਰਾਂ ਨੇ ਆਪਣੀ ਜੀਵਨ ਦਾ ਲੰਮਾ ਸਮਾਂ 26 ਸਾਲ 9 ਮਹੀਨੇ 13 ਦਿਨ ਉੱਥੇ ਕੱਟੇ, ਉੱਥੇ ਵੀ ਅਸੀਂ ਉਹ ਵੱਡਾ ਇੱਕ ਸਮਾਗਮ ਮਨਾਉਣ ਜਾ ਰਹੇ ਹਾਂ। ਮੇਰਾ ਕਹਿਣ ਤੋਂ ਭਾਵ ਕਿ ਸਾਡੇ ਨਗਰ ਕੀਰਤਨ ਅਸਾਮ ਤੋਂ ਸ਼ੁਰੂ ਹੋਣੇ ਆ, ਜਿਹੜੇ ਲਗਭਗ ਸੈਪਟੰਬਰ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਕੀਤੀ ਜਾਊਗੀ। ਉਹ ਰੂਟ ਸਾਰੇ ਤੈਅ ਕਰ ਲਏ ਗਏ। ਮਟਨ ਤੋਂ ਜਿਹੜਾ ਸ਼੍ਰੀਨਗਰ ਤੋਂ ਸਾਡੇ ਮਹਾਨ ਨਗਰ ਕੀਰਤਨ ਆਉਣਾ, ਉਹਦੀ ਅਸੀਂ ਸ਼ੁਰੂਆਤ ਪਹਿਲਾਂ ਕੀਤੀ ਸੀ, ਪਰ ਸਿਕਿਉਰਿਟੀ ਪੁਆਇੰਟ ਆਫ View ਨਾਲ ਸਰਕਾਰ ਨੇ ਸਾਨੂੰ ਉਹ ਕਿਹਾ ਵੀ ਤੁਸੀਂ ਸਤੰਬਰ ਤੋਂ ਪਹਿਲਾਂ ਇਹ ਕਰ ਨਹੀਂ ਸਕਦੇ। ਸੋ ਉਹ ਵੀ ਸਾਡੇ ਆਲਰੇਡੀ ਕੀਤੇ ਹੋਆ ਤੇ ਉਹਦੇ ਨਾਲ ਦੀ ਨਾਲ ਅਸੀਂ ਜਿਹੜੇ ਵੱਡੇ ਸਮਾਗਮ ਆ, ਉਹਨਾਂ ਦੇ ਵਿੱਚ ਦਿੱਲੀ ਦੇ ਵਿੱਚ 4 ਦਿਨ ਲਗਾਤਾਰ ਇੱਕ ਸਮਾਗਮ ਹੁਣ ਕਰਨਾਟਕਾ ਬੰਗਲੌਰ ਵਿਖੇ ਗੁਰਮਤਿ ਨੂੰ 350 ਸਾਲਾ ਸਮਰਪਿਤ ਨੂੰ ਹੋਇਆ, ਇੱਕ ਸ਼ਿਮਲੇ ਵਿਖੇ ਹੋਇਆ ਤੇ ਅਸੀਂ ਬਾਹਰਲੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੀ ਇਹ ਸਮਾਗਮ ਕਰਨ ਜਾ ਰਹੇ ਹਾਂ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ।